ਹਾਂ ਉੱਥੇ ਜਾਣਾ ਵਾ ਇਹ ਚਿਕਾ ਤਾਂ ਮਾਰ ਦੇ ਆ ਕਿਉਂਕਿ ਜੇ ਮੈਂ ਕੁਰਸੀ ਨੂੰ ਥੋੜੀ ਇੱਧਰ ਕਰਤੀ ਆ ਥੋੜੀ ਕੁਰਸੀ ਉੱਧਰ ਕਰੂੰਗਾ ਤੇ ਇਹਨੇ ਉਹ ਬੰਨੀ ਖਾਣੀ ਆ ਇਹਨ ਤਾਂ ਦੀਏ ਚਿਕਾ ਮੰਨ ਕੇ ਕੁਰਸੀ ਅੱਗੇ ਕਰੋ ਤਾਂ ਜੋ ਇਹ ਉਹ ਬੰਨੀ ਖਾ ਸਕੇ ਦੇ ਚਿਕਾ ਮਾਰਦੀ ਵੇਖਿਓ ਹੁਣ ਮੈਂ ਕੁਰਸੀ ਹੁਣ ਕਰਾਂਗਾ ਤੇ ਇਹਨੇ ਉਹ ਬੰਨੀ ਖਾਣੀ ਆ ਜਿਹੜੀ ਨੁਕਰ ਨੁਕਰ ਕੋਲੇ ਦੀ ਉਹ ਖਾਣੀ ਇਹਨੇ ਦੇਖੀ ਹੁਣੇ ਕਰੋਗੇ ਚੱਲ ਕਰਦਾ ਉੱਥੇ ਕੁਰਸੀ ਕਰਦਾ ਚੱਲ ਕਿੱਥੇ ਕਰਨਾ ਹੋਰ ਕਰਦਾ ਚਲ ਬਸ ਨੇ ਦੇਖੋ ਪੋਰ ਨਹੀਂ ਆ ਵੇਖੀ ਲੱਗੀ ਦੰਦੀ ਵੱਡਣ ਇਹ ਆ ਗਈ ਇਹ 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 ਆਓ ਵੇਖਿਆ ਘਰ ਖਾਂ ਨੂੰ ਬੈਠੀ ਹੋਇਆ ਏ ਖਾ ਜਾ ਖਾ ਜਾ ਤੈਨੂੰ ਮਿਲਦਾ ਕੁਛ ਨਹੀਂ ਆ ਖਾਣ ਨੂੰ ਤੈਨੂੰ ਮੈਂ ਹਟੋਣਾ ਪੜਾ ਪਰ ਅਗਰ ਮਰਦੇ ਚਲ ਉਹ ਨੂੰ ਨਹੀਂ ਖਾਣਾ ਨਹੀਂ ਖਾਣਾ ਨਹੀਂ ਖਾਣਾ Nej, nej, no, no, okay? nej, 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 No! no, no, nej, nej, ikke. nej, nej, nej,